ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਸੂਟ ਤੁਹਾਨੂੰ ਪਿਓਰ ਪਸਮੀਨੇ ਦੇ ਵਿੱਚ ਰਹਿਣਗੇ, ਪ੍ਰਿੰਟ ਸੂਟ ਰਹਿਣਗੇ ਜੀ। ਤਿੰਨ ਤਰ੍ਹਾਂ ਦੇ ਇਹਦੇ ਵਿੱਚ ਡਿਜ਼ਾਈਨ ਨੇ ਜੀ, ਅਲੱਗ-ਅਲੱਗ ਕਲਰ ਹੋਣਗੇ। ਮੇਰੀਆਂ ਭੈਣਾਂ ਨੂੰ ਜੋ ਵੀ ਸੂਟ ਪਸੰਦ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਸੂਟ ਬੁੱਕ ਕਰ ਲਿਓ ਜੀ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਾਂ ਤੁਹਾਨੂੰ ਚਲੋ ਜੀ, ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955। ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿੱਥੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਤੇ ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ, ਤਾਂ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ। ਤੇ ਇਸ ਚੈਨਲ ਤੇ ਆਪਾਂ RK boutique ਤੇ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਇਹਨਾਂ ਨੂੰ ਵੀ ਤੁਸੀਂ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ, ਜਿਨ੍ਹਾਂ ਨੇ ਹਜੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਤੇ ਜਲਦੀ ਜਲਦੀ ਬੁੱਕ ਕਰਿਓ ਜੀ। ਥੋੜਾ ਜਿਹਾ ਮੈਸੇਜ ਛੇਤੀ ਕਰ ਦਿਆ ਕਰੋ, ਅਸੀਂ ਥੋੜਾ ਜਿਹਾ ਤੁਹਾਨੂੰ ਪਤਾ ਹੁਣ ਬਿਜੀ ਆ, ਹਨਾ। ਸਭ ਤੋਂ ਪਹਿਲਾਂ ਰਹੂਗਾ ਜੀ ਅਨੀਅਨ ਕਲਰ। ਪ੍ਰਿੰਟ ਦੇਖੋ, ਪਿਓਰ ਪਸਮੀਨਾ ਰਹੂਗਾ ਜੀ। ਪਸਮੀਨਾ ਜਿਹੜਾ ਹੈਗਾ ਤੁਹਾਨੂੰ ਵਧੀਆ ਵਾਲਾ ਮਿਲੂਗਾ। ਦੇਖੋ ਜੀ, ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਲਓ। ਬਿਲਕੁਲ ਲਾਈਟ weight fabric ਹੈ, ਮੁਲਾਇਮ ਮੁਲਾਇਮ ਹੈ। ਕੋਈ ਵੀ ਤੁਹਾਨੂੰ ਲਾਈਨਿੰਗ ਤੁਹਾਡੀ ਮਰਜ਼ੀ ਹੈ ਜੀ, ਜੇ ਤੁਹਾਨੂੰ ਵਧੀਆ ਲੱਗਦਾ ਹੈ ਲਾਈਨਿੰਗ ਲਾਉਣਾ, ਤੁਸੀਂ ਲਾਈਕ ਕਰਦੇ ਹੋ ਤਾਂ ਤੁਸੀਂ ਲਾ ਸਕਦੇ ਹੋ, ਨਹੀਂ ਬਿਨਾਂ ਲਾਈਨਿੰਗ ਤੋਂ ਵੀ ਇਹ ਸੂਟ ਬਣ ਜਾਣਗੇ। ਦੇਖੋ ਜੀ, ਫੈਬਰਿਕ ਦੇਖੋ, ਬਹੁਤ ਸੋਹਣੀ ਡਿਜ਼ਾਈਨ ਬਣੇ ਹੋਏ ਨੇ ਜੀ, ਅਲੱਗ-ਅਲੱਗ ਕਲਰ ਪ੍ਰਿੰਟ ਰਹਿਣਗੇ। ਇਹਦੇ ਨਾਲ ਸੈਲਫ ਪ੍ਰਿੰਟ ਵਾਲੀ ਤੁਹਾਨੂੰ ਸਲਵਾਰ ਮਿਲੂਗੀ। ਲਓ ਜੀ ਮੇਰੀਆਂ ਭੈਣਾਂ, ਜਲਦੀ ਜਲਦੀ, ਅਨੀਅਨ ਜਿਹਾ ਕਲਰ ਹੈ ਇਹ। ਇਹਦੇ ਵਿੱਚ ਤਿੰਨ ਕਲਰ ਮਿਲ ਜਾਣਗੇ ਜੀ ਤੁਹਾਨੂੰ ਇਸ ਡਿਜ਼ਾਈਨ ਦੇ ਵਿੱਚ, ਤਿੰਨ ਤੋਂ ਚਾਰ ਕਲਰ। ਜਲਦੀ ਜਲਦੀ ਬੁੱਕ ਕਰ ਲਿਓ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1500 ਰੁਪਏ ਵਿਦ ਸ਼ਿਪਿੰਗ ਦੇ ਨਾਲ। ਦੇਖੋ ਜੀ, ਚੀਜ਼ ਆ ਜਿਹੜੀ ਤੁਹਾਨੂੰ ਆਪਾਂ ਵਧੀਆ ਦੇਵਾਂਗੇ। ਇਹ ਨਹੀਂ ਹੋਊਗਾ ਵੀ ਹਨਾ 5-700 ਵਾਲਾ ਸੂਟ ਆ ਜਿਹੜਾ ਆਪਾਂ ਤੁਹਾਨੂੰ ਵੱਧ ਰੇਟ ਲਾ ਦਾਂਗੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਜਿੰਨਾ ਭੈਣਾਂ ਕੋਲੇ ਸੂਟ ਚਲੇ ਗਏ ਜੀ, ਉਹਨਾਂ ਨੂੰ ਤਾਂ ਪਤਾ ਹੀ ਹੈ, ਇਹ ਸੂਟ ਮਿਲਣਗੇ ਜੀ ਤੁਹਾਨੂੰ ਮੈਚਿੰਗ। ਅਗਲਾ ਕਲਰ ਆ ਗਿਆ ਜੀ ਇਸ ਤਰ੍ਹਾਂ ਦਾ ਇਹਦਾ ਸਕਾਈ ਬਲੂ ਜਿਹਾ। ਲਓ ਜੀ, ਇਹ ਵੀ ਮੈਚਿੰਗ ਰਹੂਗਾ ਜੀ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਇਸ ਵਾਰ ਠੰਡ ਬਹੁਤ ਜ਼ਿਆਦਾ ਪੈਣੀ ਹੈ ਹਨਾ, ਤੇ ਆਪਾਂ ਨੂੰ ਪਹਿਲਾਂ ਹੀ ਪਤਾ ਲੱਗ ਰਿਹਾ। ਲਓ ਜੀ, ਇਹਦੀ ਸਲਵਾਰ ਦਾ ਵੀ ਕਲਰ ਤੁਹਾਨੂੰ ਸੇਮ ਮਿਲੂਗਾ। ਇਹ ਵਿੱਚ ਟਾਈ ਕਰੀ ਹੋਈ ਹੈ, ਉਹ ਸਾਡੇ ਅਲੱਗ ਸੀਗੀ। ਲਓ ਜੀ, ਕਲਰ ਪ੍ਰਿੰਟ ਸੇਮ ਹੈ ਤੇ ਕਲਰ ਅਲੱਗ ਹੈ ਜੀ। ਲਓ ਜੀ, ਕੱਪੜਾ ਦੇਖੋ ਤੁਸੀਂ ਨੇੜੇ ਤੋਂ, ਪਿਓਰ ਪਸਮੀਨਾ ਮਿਲੂਗਾ ਤੁਹਾਨੂੰ। ਮੇਰੇ ਭੈਣਾਂ ਜਲਦੀ ਜਲਦੀ ਮੈਸੇਜ ਕਰ ਦਿਓ। ਕਾਫੀ ਦਿਨਾਂ ਤੋਂ ਭੈਣਾਂ ਦੇ ਮੈਸੇਜ ਆ ਰਹੇ ਸੀ ਮੇਰੇ ਕੋਲੇ ਵੀ ਤੁਸੀਂ ਪ੍ਰਿੰਟ ਸੂਟ ਪਸਮੀਨੇ ਦੇ ਪਾਓ ਜੀ, ਟਾਈਮ ਹੀ ਨਹੀਂ ਲੱਗਿਆ। ਲਓ ਜੀ, ਅਗਲਾ ਆ ਗਿਆ ਜੀ ਲਾਈਟ ਪਿਸਤਾ ਕਲਰ, ਸੇਮ ਪ੍ਰਿੰਟ, 1500 ਰੁਪਏ ਦਾ ਸੂਟ ਹੈ ਜੀ। ਜੇ ਤੁਸੀਂ ਸ਼ਾਪ ਤੋਂ ਲੈਣ ਜਾਓਗੇ ਨਾ, ਤੁਹਾਨੂੰ 18 1850 ਤੋਂ ਸੂਟ ਘੱਟ ਨਹੀਂ ਮਿਲਣਾ ਜੀ ਇਹ। ਭੈਣਾਂ ਇੱਥੇ ਵੀ ਕਹਿੰਦੀਆਂ ਨੇ ਵੀ ਮਹਿੰਗਾ ਮਹਿੰਗਾ। ਲਓ ਜੀ, ਇਸ ਤਰ੍ਹਾਂ ਦੀ ਇਹਦੇ ਨਾਲ ਸਲਵਾਰ ਰਹੂਗੀ ਸੈਲਫ ਪ੍ਰਿੰਟ। ਦੇਖੋ ਜੀ, ਇਹਦਾ ਪਿਸਤਾ ਕਲਰ ਹੈ ਨਾ, ਇਹਦਾ ਕਲਰ ਦੇ ਵਿੱਚ ਵੀ ਪ੍ਰਿੰਟ ਦੀ ਜਿਹੜੀ ਹੁੰਦੀ ਹੈ ਸ਼ਾਨ ਬਣ ਜਾਂਦੀ ਹੈ। ਦੇਖੋ, ਜਿਹੜਾ ਕਲਰ ਬਹੁਤ ਸੋਹਣਾ ਹੁੰਦਾ। ਲਓ ਜੀ, ਇਹ ਪਿਸਤਾ ਕਲਰ ਆ ਗਿਆ। ਤਿੰਨ ਕਲਰ ਆ ਗਏ। ਮੇਰਾ ਖਿਆਲ ਇਹਦੇ ਵਿੱਚ ਇੱਕ ਕਲਰ ਹੋਰ ਹੋਏਗਾ, ਕੋਈ ਨਾ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਇਹਦਾ ਕਲਰ ਹੈ ਇਹ। ਲਓ ਜੀ, 1500 ਰੁਪਏ ਸਾਰਿਆਂ ਦਾ ਸੂਟ ਪ੍ਰਾਈਸ ਰਹੂਗਾ। ਲਓ ਜੀ, ਇਸ ਤੋਂ ਬਾਅਦ ਪ੍ਰਿੰਟ ਚੇਂਜ ਹੋ ਗਿਆ।
ਅਗਲਾ ਆ ਗਿਆ ਜੀ ਬਲੈਕ। ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਸਾਰੇ ਤਰ੍ਹਾਂ ਦੇ ਕਲਰ ਨੇ ਆਪਣੇ ਕੋਲੇ, ਲਾਈਟ ਵੀ ਨੇ, ਡਾਰਕ ਵੀ ਨੇ, ਕੋਈ ਮਰਜ਼ੀ ਭੈਣ ਪਾਓ ਤੁਸੀਂ ਆਪਣੀ ਏਜ ਦੇ ਹਿਸਾਬ ਨਾਲ। ਲਓ ਜੀ, ਬਲੈਕ ਕਲਰ ਆ ਗਿਆ। ਵਧੀਆ ਪਿਓਰ ਪਸਮੀਨੇ ਦਾ ਤੁਹਾਨੂੰ ਸੂਟ ਮਿਲੂਗਾ ਜੀ 1500 ਰੁਪਏ ਦੇ ਵਿੱਚ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਸੂਟ ਬੁੱਕ ਕਰ ਲਓ। ਦੇਖੋ ਜੀ, ਜਿਹੇ ਜੀ ਚੀਜ਼ ਹੋਊਗੀ ਉਹੋ ਜਿਹਾ ਮੁੱਲ ਤਾਂ ਹੋਊਗਾ ਹੀ, ਹੈ ਨਾ? ਇਹ ਨਹੀਂ ਹੈਗਾ ਵੀ ਹੁਣ ਆਪਾਂ ਕੋਈ ਜ਼ਿਆਦਾ ਉਹ ਕਰਾਂਗੇ। ਇਸੇ ਪ੍ਰਿੰਟ ਦੇ ਵਿੱਚ ਸੇਮ ਇੱਕ ਇਹ ਦੇਖੋ ਜੀ, ਕਰੀਮ ਕਲਰ, ਮੈਚਿੰਗ ਸੂਟ ਮਿਲਣਗੇ। ਕਿੰਨਾ ਸੋਹਣਾ ਕਲਰ ਹੈ ਦੇਖੋ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨ ਸ਼ਾਟ ਲੈ ਕੇ ਬੁੱਕ ਕਰ ਲਓ। ਕਿੰਨਾ ਪਿਆਰਾ ਪ੍ਰਿੰਟ ਹੈ ਦੇਖੋ, ਸਰਦਾਰੀ ਲੁੱਕ ਦਾ ਸੂਟ ਹੈ ਜਮਾ। ਇਹਦੇ ਨਾਲ ਤੁਸੀਂ ਚਾਹੇ ਟਾਈ ਡਾਈ ਦੁਪੱਟਾ ਕਰਵਾ ਲਓ ਪੀਚ ਦਾ ਤੇ ਕਰੀਮ ਦਾ, ਚਾਹੇ ਤੁਸੀਂ ਸਿੰਗਲ ਕਲਰ ਰੱਖ ਕੇ ਕਰੀਮ ਕਲਰ, ਪੀਚ ਕਲਰ ਦੀ ਇਹਨੂੰ ਫਿਨਿਸ਼ਿੰਗ ਦੇ ਸਕਦੇ ਹੋ। ਲਓ ਜੀ, ਸਲਵਾਰ ਦੇ ਵਿੱਚ ਵੀ ਤੁਹਾਨੂੰ ਸੈਲਫ ਪ੍ਰਿੰਟ ਮਿਲੂਗਾ। ਮੈਂ ਤੁਹਾਨੂੰ ਨੇੜੇ ਤੋਂ ਕਲਰ ਦਿਖਾ ਦਾਂ। ਲਓ ਜੀ, ਦੇਖੋ ਜੀ, ਇਸ ਤਰ੍ਹਾਂ ਦਾ ਪ੍ਰਿੰਟ ਹੈ, ਬਹੁਤ ਪਿਆਰਾ ਪ੍ਰਿੰਟ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਬੁੱਕ ਕਰ ਲਓ। 1500 ਰੁਪਏ ਇੱਕ ਸੂਟ ਦਾ ਪ੍ਰਾਈਸ ਰਹੂਗਾ ਜੀ। ਫੈਬਰਿਕ ਜਦੋਂ ਤੁਹਾਡੇ ਕੋਲੇ ਪਹੁੰਚ ਗਿਆ, ਤੁਸੀਂ ਉਦੋਂ ਹੀ ਸਾਨੂੰ ਦੱਸਣਾ ਵੀ ਤੁਹਾਨੂੰ ਕਿਵੇਂ ਲੱਗਿਆ। ਲਓ ਜੀ, ਆਪਦੇ ਮੂੰਹੋਂ ਕਰੀ ਤਾਂ ਕਹਿੰਦੇ ਵਡਿਆਈ ਹੁੰਦੀ ਹੈ, ਹਨਾ? ਅਗਲਾ ਕਲਰ ਆਊਗਾ ਜੀ ਇਹਦਾ ਗ੍ਰੇ ਕਲਰ, ਇਸੇ ਪ੍ਰਿੰਟ ਦਾ ਸੇਮ। ਲਓ ਜੀ, ਆਪਾਂ ਸਾਰੇ ਕਲਰ ਖੋਲ ਕੇ ਦਿਖਾਵਾਂਗੇ। ਲਓ ਜੀ, ਦੋ ਪ੍ਰਿੰਟ ਆ ਗਏ ਜੀ ਇਹਨਾਂ ਦੇ, ਤਿੰਨ ਤਿੰਨ ਕਲਰ ਆ ਗਏ। ਮੇਰੀਆਂ ਭੈਣਾਂ ਜਲਦੀ ਜਲਦੀ ਬੁੱਕ ਕਰ ਲਓ। ਇਹ ਗ੍ਰੇ ਕਲਰ ਹੈ। ਕਿਵੇਂ ਮਰਜ਼ੀ ਤੁਸੀਂ ਰੂਟੀਨ ਦੇ ਵਿੱਚ ਜਾਂ ਆਪਾਂ ਜਿਵੇਂ ਬਾਜ਼ਾਰ ਵਗੈਰਾ ਜਾਂਦੇ ਆ, ਕਿਵੇਂ ਮਰਜ਼ੀ ਪਾ ਸਕਦੇ ਹੋ। ਲਓ ਜੀ, ਲਓ ਜੀ, ਇਸ ਤੋਂ ਬਾਅਦ ਅਗਲਾ ਪ੍ਰਿੰਟ ਆ ਗਿਆ, ਇਸ ਤੋਂ ਅਲੱਗ ਜੀ ਚੀਜ਼। ਸਾਰੇ ਪ੍ਰਿੰਟ ਅਲੱਗ-ਅਲੱਗ ਚੀਜ਼ ਦੇ ਰਹਿਣਗੇ। ਇਹਦਾ ਆ ਗਿਆ ਜੀ ਮਸਟਰਡ ਕਲਰ। ਦੇਖੋ ਜੀ, ਇਸ ਤਰ੍ਹਾਂ ਦਾ ਐਮਬੀ ਵਾਲਾ ਡਿਜ਼ਾਈਨ ਹੈ ਬਰੀਕ। ਦੇਖੋ, ਮਸਟਰਡ ਕਲਰ ਹੈ ਇਹਦਾ। ਇਹਦੇ ਨਾਲ ਇਸ ਤਰ੍ਹਾਂ ਦੀ ਮਸਟਰਡ ਸਲਵਾਰ ਰੱਖੀ ਹੈ ਜੀ। ਪ੍ਰਾਈਸ ਸੇਮ ਰਹੂਗਾ, ਸਾਰੇ 1500 ਦਾ ਸੂਟ ਆਊਗਾ ਪਿਓਰ ਪਸਮੀਨੇ ਦੇ ਵਿੱਚ ਜੀ। ਲਓ ਜੀ, ਬਿਲਕੁਲ ਲਾਈਟ weight ਹੈ। ਜਿਹੜਾ ਹੈਵੀ ਹੋਏਗਾ ਜੀ, ਉਹਦਾ ਤੁਹਾਨੂੰ ਪਤਾ ਵੀ ਉਹ ਸਿੰਪਲ, ਉਹ ਪਿਓਰ ਨਹੀਂ ਹੋਊਗਾ। ਜਿਹੜਾ ਬਿਲਕੁਲ ਲਾਈਟ weight ਹੈ ਤੇ ਮੁਲਾਇਮ ਹੈ, ਸੌਫਟ ਹੈ, ਉਹ ਹੋਊਗਾ ਜੀ ਪਿਓਰ ਵਾਲਾ ਪਸਮੀਨਾ। ਲਓ ਜੀ, ਦੇਖੋ, ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਪਹਿਲਾ ਕਲਰ ਆ ਗਿਆ ਜੀ ਮਸਟਰਡ ਕਲਰ, ਦੂਸਰਾ ਕਲਰ ਆ ਗਿਆ ਜੀ ਮੋਰ ਪੰਖੀ। ਦੇਖੋ, ਕਲਰ ਕੰਬੀਨੇਸ਼ਨ ਬਹੁਤ ਪਿਆਰੇ ਨੇ। ਮੋਰ ਪੰਖੀ ਵੀ ਆਪਾਂ ਖੋਲ ਦਿੰਦੇ ਹਾਂ ਤੁਹਾਨੂੰ। ਲਓ ਜੀ, ਦੇਖੋ, ਅਗਲਾ ਕਲਰ ਆ ਗਿਆ ਮੋਰ ਪੰਖੀ। ਆਰਾਮ ਨਾਲ ਤੁਸੀਂ ਕਿਵੇਂ ਮਰਜ਼ੀ ਸੂਟ ਪਾ ਸਕਦੇ ਹੋ। ਤੀਜਾ ਕਲਰ, ਇਹਦੇ ਵਿੱਚ ਵੀ ਤਿੰਨ ਕਲਰ ਮਿਲਣਗੇ। ਤੀਜਾ ਕਲਰ ਆ ਗਿਆ ਜੀ ਤੁਹਾਨੂੰ ਇਹਦੇ ਵਿੱਚ ਰਾਣੀ। ਇਹ ਪ੍ਰਿੰਟ ਹੈ ਜਿਹੜਾ, ਇਹ ਥੋੜਾ ਜਿਹਾ ਵੀ ਏਜ ਦੇ ਹਿਸਾਬ ਨਾਲ ਡਾਰਕ ਹੈ, ਤਾਂ ਹੀ ਇਸ ਕਰਕੇ ਇਹਨਾਂ ਦੇ ਡਿਜ਼ਾਈਨ ਅਲੱਗ ਨੇ। ਲਓ ਜੀ, ਕਿਵੇਂ ਮਰਜ਼ੀ ਤੁਸੀਂ ਇਹ ਸੂਟ ਨੇ ਜਿਹੜੇ ਰੈਡੀ ਕਰਕੇ ਪਾ ਸਕਦੇ ਹੋ। ਬਹੁਤ ਸੋਹਣਾ ਪ੍ਰਿੰਟ ਹੈ। ਦੇਖੋ, ਪਸਮੀਨੇ ਦੇ ਵਿੱਚ ਨਾਲੇ ਇਹਨਾਂ ਦੀ ਰੇਂਜ ਨਹੀਂ ਜ਼ਿਆਦਾ ਹੋਏਗੀ ਜੀ, ਬਜਟ ਦੇ ਵਿੱਚ ਆਉਣ ਵਾਲੀ ਹੈ। ਦੇਖੋ, ਜੇ ਆਪਾਂ ਵਧੀਆ ਚੀਜ਼ ਲਵਾਂਗੇ ਜੀ, ਸੂਟ ਦੀ ਸਿਲਾਈ ਹੀ 600-700 ਹੋਈ ਪਈ ਹੈ, ਹਨਾ? ਜੇ ਆਪਾਂ ਸੂਟ ਤੇ ਘੱਟ ਪੈਸੇ ਲਾਵਾਂਗੇ, ਫਿਰ ਉਹ ਸਿਲਾਈ ਗਲ ਪੈਂਦੀ ਹੈ ਬਾਅਦ ਚੋਂ, ਜਾਂ ਤਾਂ ਉਹ ਸਿੱਜ ਜਾਂਦਾ ਜੀ ਜਾਂ ਉਹ ਤੇ ਬੁਰ ਉੱਠ ਕੱਢਦਾ, ਕੰਪਲੇਨ ਆਉਂਦੀ ਹੈ, ਹਨਾ? ਬਾਕੀ ਮੇਰੀਆਂ ਭੈਣਾਂ, ਥੋੜ੍ਹਾ ਜਿਹਾ ਜਦੋਂ ਆਪਾਂ ਕੱਪੜਾ ਧੋਂਦੇ ਹਾਂ ਹਨਾ ਮਸ਼ੀਨਾਂ ਦੇ ਵਿੱਚ, ਮਸ਼ੀਨਾਂ ਨੇ ਵੀ ਕੰਮ ਖਰਾਬ ਕਰ ਰੱਖਿਆ। ਕਿਤੇ ਹੱਥ ਨਾਲ ਕੱਪੜਾ ਧੋਈਏ, ਉਹਦੀ ਸ਼ਾਨ ਰਹੇ। ਜਦੋਂ ਆਪਾਂ ਮਸ਼ੀਨ ਦੇ ਵਿੱਚ ਸਿੱਟੀ ਜਾਂਦੇ ਹਾਂ ਸਾਰਾ ਦਿਨ, ਮਸ਼ੀਨ ਉਹਨੂੰ ਗੇੜੇ ਦੇ ਦੇ ਕੇ ਉਹਦੀ ਜਾਨ ਮਾਰ ਦਿੰਦੀ ਹੈ। ਕੀ ਕਰੀਏ, ਬਸ ਇੱਕ ਆਪਾਂ ਨੂੰ ਸਰਦਾ ਨਹੀਂ ਹੈਗਾ। ਲਓ ਜੀ, ਤਿੰਨ ਡਿਜ਼ਾਈਨ ਆ ਗਏ, ਚੌਥਾ ਡਿਜ਼ਾਈਨ ਆ ਗਿਆ ਜੀ ਇਹ ਵਾਲਾ ਵਾਈਨ, ਰਾਣੀ ਵਾਈਨ ਜਿਹਾ ਕਲਰ ਹੈ। ਲਓ ਜੀ, ਦੇਖੋ ਜੀ, ਪਸਮੀਨੇ ਦੇ ਬਹੁਤ ਸੋਹਣੇ ਡਿਜ਼ਾਈਨ ਪ੍ਰਿੰਟ ਨੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਇਸ ਤਰ੍ਹਾਂ ਦਾ ਇਹਦਾ ਜਿਹੜਾ ਹੈਗਾ ਕਲਰ ਰਹੇਗਾ, ਵਾਈਨ ਮਹਿਰੂਨ ਜਿਹਾ ਕਲਰ ਹੈ। ਇਸੇ ਸੇਮ ਪ੍ਰਿੰਟ ਦੇ ਵਿੱਚ ਦੂਜਾ ਆ ਗਿਆ ਜੀ ਬਲੈਕ। ਜਲਦੀ ਜਲਦੀ ਬੁੱਕ ਕਰ ਲਿਓ ਜੀ। ਇਹ ਆਪਣੇ ਕੋਲੇ ਦੋ ਦੋ ਸੂਟਾਂ ਦਾ ਸੈੱਟ ਹੈ ਇਕੱਠਾ। ਲਓ ਜੀ, ਦੇਖੋ, ਬਲੈਕ ਕਲਰ ਦੀ ਇਹਦੇ ਨਾਲ ਸਲਵਾਰ ਰਹੂਗੀ ਜੀ। ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਜੀ, ਬਹੁਤ ਸੋਹਣਾ ਡਿਜ਼ਾਈਨ। ਅਗਲਾ ਆ ਗਿਆ ਜੀ ਇਹਦਾ ਸਕਿਨ, ਦੇਖੋ ਇਹ ਵੀ ਬਹੁਤ ਪਿਆਰਾ ਹੈ। ਡਾਰਕ ਤੇ ਲਾਈਟ ਦਾ ਕੰਬੀਨੇਸ਼ਨ ਹੈ, ਸਰਦਾਰੀ ਜਿਹੀ ਲੁੱਕ ਦੇ ਸੂਟ ਨੇ। ਲਓ ਜੀ, ਜਿਹੜੀਆਂ ਮੇਰੀਆਂ ਭੈਣਾਂ ਥੋੜ੍ਹੀ ਜਿਹੀ ਵੀ ਏਜ ਵਿੱਚ ਵਿਚਾਲੇ ਹੁੰਦੀ ਹੈ, ਨਾ ਉਹ ਜ਼ਿਆਦਾ ਲਾਈਟ ਪਾਉਣਾ ਚਾਹੁੰਦੀਆਂ ਨੇ, ਨਾ ਉਹ ਜ਼ਿਆਦਾ ਡਾਰਕ ਪਾਉਣਾ ਚਾਹੁੰਦੀਆਂ ਨੇ, ਮੀਡੀਅਮ ਕਲਰ ਨੇ, ਮੀਡੀਅਮ ਪ੍ਰਿੰਟ ਨੇ। ਦੇਖੋ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ ਤੁਸੀਂ ਆਪਣੇ ਸੂਟ ਬੁੱਕ ਕਰ ਲਓ ਜੀ। ਇੱਕ ਸੂਟ ਦਾ ਪ੍ਰਾਈਜ਼ ਰਹੂਗਾ ਜੀ 1500 ਰੁਪਏ। ਥੋੜ੍ਹਾ ਜਿਹਾ ਹੁਣ ਐ ਨਹੀਂ ਪਤਾ ਵੀ ਅਸੀਂ ਵਿਆਹ ਹੋਣ ਕਰਕੇ ਬੀਜੀ ਹਾਂ ਜੀ। ਅਖੰਡ ਪਾਠ ਆਪਣਾ ਅੱਜ ਕੰਪਲੀਟ ਹੋ ਗਿਆ, ਨਿਬੜ ਗਿਆ ਤੇ ਵਿਆਹ ਦਾ ਕੰਮ ਅੱਜ ਸਾਡਾ ਫੇਰ ਸ਼ੁਰੂ ਹੋ ਗਿਆ। ਸਾਨੂੰ ਬਹੁਤ ਹੱਸਦੇ ਨੇ ਵੀ ਤੁਹਾਡਾ ਹਜੇ ਵਿਆਹ ਨਹੀਂ ਹੋਇਆ, ਇਹ ਵਿਆਹ ਸਾਡਾ ਬਹੁਤ ਲੰਬਾ ਚਲਾ ਗਿਆ। ਨਹੀਂ, ਵੈਸੇ ਤਾਂ ਵੀ ਥੋੜ੍ਹਾ ਜਿਹਾ ਹੀ ਅਖੰਡ ਪਾਠ ਕਰਕੇ ਸਾਨੂੰ ਇਹ ਦਿਨਾਂ ਦਾ ਗੈਪ ਪਾਉਣਾ ਪੈ ਗਿਆ, ਨਹੀਂ ਤਾਂ 8-10 ਕੁ ਦਿਨਾਂ 'ਚ ਕੰਮ ਸੀ ਜਿਹੜਾ ਨਿਬੜ ਜਾਂਦਾ ਪਾਠ ਵਗੈਰਾ ਦਾ ਸਾਰਾ, ਤਾਂ ਕਰਕੇ ਲੇਟ ਹੋ ਗਏ। ਹੁਣ ਜਦੋਂ ਵੀ ਸਾਨੂੰ ਟਾਈਮ ਲੱਗੂਗਾ ਜੀ, ਕੋਸ਼ਿਸ਼ ਕਰਿਆ ਕਰਾਂਗੇ ਵੀ ਉਦੋਂ ਹੀ ਅਸੀਂ ਸੂਟਾਂ ਦੀ ਵੀਡੀਓ ਅਪਲੋਡ ਕਰ ਦਈਏ। ਕਿਉਂ ਪੱਕਾ ਟਾਈਮ ਐ ਨਹੀਂ ਰਹਿ ਸਕਦਾ ਜੀ, ਕਈ ਵਾਰ ਟਾਈਮ ਲੱਗੇ ਨਾ ਲੱਗੇ। ਹੁਣ ਅੱਜ ਵੀ ਅਸੀਂ ਸ਼ਾਮ ਨੂੰ ਜਾਣਾ ਉੱਥੇ, ਤਾਂ ਕਰਕੇ ਮੈਂ ਹੁਣੀ ਵੀਡੀਓ ਬਣਾ ਕੇ ਹੁਣੀ ਅਪਲੋਡ ਕਰ ਦੂੰਗੀ। ਤੁਸੀਂ ਮੇਰੀਆਂ ਭੈਣਾਂ ਜਿਨ੍ਹਾਂ ਨੇ ਸੂਟ ਬੁੱਕ ਕਰਨੇ ਨੇ, ਸਕਰੀਨਸ਼ਾਟ ਲੈ ਕੇ ਬੁੱਕ ਕਰ ਦਿਓ। ਤੇ ਜਿਨ੍ਹਾਂ ਭੈਣਾਂ ਕੋਲੇ ਆਪਣੇ ਨੰਬਰ ਸੇਵ ਨੇ ਜਾਂ ਵੀ ਪੇਮੈਂਟ ਵਾਲਾ ਨੰਬਰ ਹੈਗਾ, ਤੁਸੀਂ ਉਹ 'ਤੇ ਪੇਮੈਂਟ ਕਰਕੇ ਸਕਰੀਨਸ਼ਾਟ ਸੈਂਡ ਕਰ ਦਿਓ, ਫਿਰ ਤੁਹਾਨੂੰ ਸੂਟ ਹੈ ਜਿਹੜਾ ਮਿਲ ਜੂਗਾ। ਦੋ ਦੋ ਸੂਟਾਂ ਦੇ ਸੈੱਟ ਨੇ ਜੀ ਇਹ। ਤੁਹਾਨੂੰ ਵੀ ਪਤਾ ਹੈ ਵੀ ਇੰਨੀ ਛੇਤੀ ਜਲਦੀ ਜਲਦੀ ਘੰਟੇ 2 ਘੰਟਿਆਂ 'ਚ ਤਾਂ ਸੂਟ ਸੇਲ ਨਹੀਂ ਹੁੰਦੇ। ਵੀ ਤੁਸੀਂ ਜਿਨ੍ਹਾਂ ਨੇ ਭੈਣਾਂ ਨੇ ਲੈਣੇ ਨੇ ਤਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਦਿਓ ਜੀ। ਜਿਨ੍ਹਾਂ ਕੋਲੇ ਪੇਮੈਂਟ ਦਾ ਨੰਬਰ ਹੈਗਾ ਉਹ ਪਾ ਦਿਓ ਤੁਸੀਂ, ਜਾਂ ਮੈਨੂੰ ਮੈਸੇਜ ਕਰ ਦਿਓ। ਜਿਨ੍ਹਾਂ ਕੋਲੇ ਸਕੈਨਰ ਹੈਗਾ ਤੁਸੀਂ ਉਹ 'ਤੇ ਵੀ ਪੇਮੈਂਟ ਕਰ ਸਕਦੇ ਹੋ। ਸਕਰੀਨਸ਼ਾਟ ਸੈਂਡ ਕਰ ਦਿਓ, ਕੋਈ ਚੱਕਰ ਨਹੀਂ ਜੀ। ਕਈ ਵਾਰ ਭੈਣਾਂ ਨੂੰ ਐਂ ਹੁੰਦਾ ਵੀ ਅਸੀਂ ਇੱਕ ਵਾਰ ਗੱਲ ਕਰ ਲਈਏ। ਕੋਈ ਨਾ, ਗੱਲ ਕਰਨ ਦੀ ਤੁਸੀਂ ਟੈਨਸ਼ਨ ਨਾ ਲਓ ਵੀ ਅਸੀਂ ਤੁਹਾਡੀ ਪੇਮੈਂਟ ਮੁੱਕਰ ਜਾਂਗੇ ਜਾਂ ਤੁਹਾਨੂੰ ਸੂਟ ਨਹੀਂ ਦੇਵਾਂਗੇ। ਬੇਚਿੰਤ ਹੋ ਕੇ ਤੁਸੀਂ ਆਪਣਾ ਸਿੰਗਲ ਸੂਟ ਆਰਡਰ ਕਰਕੇ ਦੇਖੋ, ਫਿਰ ਤੁਸੀਂ ਬਾਅਦ ਦੇ ਵਿੱਚ ਜੋ ਵੀ ਤੁਹਾਨੂੰ ਸਹੀ ਲੱਗੇ ਤੁਸੀਂ ਉੱਦਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਜੀ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਕੱਲ੍ਹ ਨੂੰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।